ਹੋਣਹਾਰ ਚਿਹਰਾ ਸਾਡੇ ਬ੍ਰਦਰ ਡੈਨੀਅਲ ਮਸੀਹ ਜੀ ਨੂੰ ਬਹੁਤ ਵੱਡੇ ਅਹੁਦੇ ਦੇ ਨਾਲ ਨਵਾਜਿਆ ਏ। ਮੈਂ ਪੰਜਾਬ ਸਰਕਾਰ ਦਾ ਬਹੁਤ ਸਾਰਾ ਧੰਨਵਾਦ ਕਰਦਾ। ਜਿੰਨੇ ਵੀ ਜਥੇਬੰਦੀਆਂ, ਜਿੰਨੀਆਂ ਕੌਮਾਂ, ਜਿੰਨੇ ਵੀ ਧਰਮ ਦੇ ਲੋਕ ਸਾਡੇ ਡੈਨੀਅਲ ਮਸੀਹ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ।
ਹਾਲੇਲੂਇਆ।
ਸਭ ਨੂੰ ਜੈ ਮਸੀਹ ਕੀ। ਔਰ ਸਭ ਤੋਂ ਪਹਿਲਾਂ ਨਵਜੋਤ ਗਿੱਲ ਜੀ, ਤੁਹਾਡਾ ਬਹੁਤ ਸਾਰਾ ਧੰਨਵਾਦ ਹੈ ਜੋ ਤੁਸੀਂ ਆਪਣੇ ਚੈਨਲਾਂ ਦੇ ਮਾਧਿਅਮ ਸਾਡੇ ਮਸੀਹ ਕੌਮ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ। ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ। ਔਰ ਅੱਜ ਪੂਰੇ ਪੰਜਾਬ ਦੇ ਵਿੱਚ, ਮਸੀਹ ਕੌਮ ਦੇ ਵਿੱਚ ਤੁਸੀਂ ਆ ਕੇ ਉਤਸ਼ਾਹ ਦੇਖ ਰਹੇ ਹੋ, ਖੁਸ਼ੀ ਦੀ ਲਹਿਰ ਦੇਖ ਰਹੇ ਹੋ, ਜੋ ਪੰਜਾਬ ਸਰਕਾਰ ਨੇ, ਸਾਡੇ ਸੀਐਮ ਸਤਿਕਾਰਯੋਗ ਭਗਵੰਤ ਮਾਨ ਜੀ ਨੇ, ਪੰਜਾਬ ਸਰਕਾਰ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਸਾਡੀ ਮਸੀਹ ਕੌਮ ਦੀ ਝੋਲੀ ਦੇ ਵਿੱਚ ਇੱਕ ਬਹੁਤ ਹੀ ਹੋਣਹਾਰ ਚਿਹਰਾ ਸਾਡੇ ਬ੍ਰਦਰ ਡੈਨੀਅਲ ਮਸੀਹ ਜੀ ਨੂੰ ਬਹੁਤ ਵੱਡੇ ਅਹੁਦੇ ਦੇ ਨਾਲ ਨਵਾਜਿਆ ਏ। ਮੈਂ ਪੰਜਾਬ ਸਰਕਾਰ ਦਾ ਬਹੁਤ ਸਾਰਾ ਧੰਨਵਾਦ ਕਰਦਾ ਔਰ ਆਪਣੇ ਬ੍ਰਦਰ ਡੈਨੀਅਲ ਮਸੀਹ ਜੀ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ ਦੇਣਾ। ਔਰ ਮੇਰਾ ਮੈਸੇਜ ਹੈ ਕਿ ਅੱਜ ਪੂਰੀ ਮਸੀਹ ਕੌਮ ਦੇ ਵਿੱਚ ਨਹੀਂ, ਜਿੰਨੇ ਵੀ ਜਥੇਬੰਦੀਆਂ, ਜਿੰਨੀਆਂ ਕੌਮਾਂ, ਜਿੰਨੇ ਵੀ ਧਰਮ ਦੇ ਲੋਕ ਸਾਡੇ ਡੈਨੀਅਲ ਮਸੀਹ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ। ਸਾਡੀ ਮਸੀਹ ਕੌਮ ਦੇ ਵਿੱਚ ਤਾਂ ਖੁਸ਼ੀ ਦੀ ਲਹਿਰ ਹੈ ਹੀ, ਪਰ ਕੱਲ੍ਹ ਦੇ ਦੇਖ ਰਹੇ ਹਾਂ ਇੰਸਟਾਗ੍ਰਾਮ ਤੇ, Facebook ਤੇ, ਮੀਡੀਆ ਦੇ ਉੱਤੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਧਰਮਾਂ ਦੇ ਸਾਡੇ ਸਤਿਕਾਰਯੋਗ ਵੀਰ ਡੈਨੀਅਲ ਜੀ ਨੂੰ ਚਾਹਣ ਵਾਲੇ ਬਹੁਤ ਮੁਬਾਰਕਾਂ ਦੇ ਰਹੇ ਨੇ। ਮੈਂ ਸਭਨਾਂ ਦਾ ਬਹੁਤ ਸਾਰਾ ਧੰਨਵਾਦ ਕਰਦਾ ਹਾਂ ਜੋ ਡੈਨੀਅਲ ਮਸੀਹ ਜੀ ਨੂੰ ਪਿਆਰ ਕਰਦੇ ਨੇ। ਹਾਲੇਲੂਇਆ।
ਹਾਲੇਲੂਇਆ।